Doaba news twenty four shan news channel. ਥਾਣਾ ਫਿਲੌਰ ਅਧੀਨ ਆਉਂਦੀ ਪੁਲਿਸ ਚੌਂਕੀ ਦਾ ਚਾਰਜ ਨਿਰਮਲ ਸਿੰਘ ਜੱਜ ਸਬ ਇੰਸਪੈਕਟਰ ਨੇ ਸੰਭਾਲਿਆ। ਇਸ ਮੌਕੇ ਉਹਨਾਂ ਨੇ ਨਸ਼ਾ ਤਸਕਰਾਂ ਤੇ ਭੈੜੇ ਅਨਸਰਾਂ ਨੂੰ ਚੇਤਾਵਨੀ ਦਿੰਦਿਆਂ ਕਿ ਜੇ ਕੋਈ ਵਿਅਕਤੀ ਨਸ਼ਾ ਵੇਚਦਾ ਫੜਿਆ ਗਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਏ ਸਿੰਘ ਨਾਗੀ ਨਾਲ ਕ੍ਰਿਸ਼ਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ ਅਪਰਾ ਤੋਂ ਵਿਸ਼ੇਸ਼ ਰਿਪੋਰਟ।
ਬੇਨਤੀ ਹੈ ਮੇਰੇ ਵੱਲੋਂ ਵੀ ਜਿਹੜਾ ਬਣਦਾ ਮਾਨ ਸਤਿਕਾਰ ਆ ਬਜ਼ੁਰਗ ਲਈ, ਐਨ ਆਰ I ਲਈ, ਸੀਨੀਅਰ ਸਿਟੀਜ਼ਨ ਲਈ, ਉਹ ਹਰੇਕ ਤਰ੍ਹਾਂ ਦਿੱਤਾ ਜਾਊਗਾ, ਜ਼ੀਰੋ ਟੋਲਰੈਂਸ ਤੇ। ਤੇ ਜਿਹੜਾ ਹੈਗਾ ਕ੍ਰਿਮੀਨਲ ਬੰਦਾ, ਉਹ 'ਤੇ ਤੁਸੀਂ ਆਸ ਹੀ ਨਾ ਰੱਖੋ ਵੀ ਉਹਦੀ ਮੈਂ ਹੈਲਪ ਕਰੂੰਗਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ।
ਸਰ, ਇਲਾਕੇ ਵਿੱਚ ਜੋ ਚੋਰੀਆਂ, ਲੁੱਟਾਂ ਖੋਹਾਂ ਅਤੇ ਜੋ ਬ- ਛੋਟੇ ਬੱਚੇ ਚਲਾਉਂਦੇ ਆ ਵਾਹਨ ਜਿੱਦਾਂ, ਅਤੇ ਉਹਨਾਂ ਬਾਰੇ ਤੁਹਾਡਾ ਕੀ ਸੰਦੇਸ਼ ਹੈ ਜੀ?
ਉਹ ਦੇਖੋ ਜੀ, ਸਕੂਲਾਂ 'ਚ ਕੈਂਪ ਵੀ ਲਾ ਰਹੇ ਆ, ਐਡਵਾਈਜ਼ ਵੀ ਕਰ ਰਹੇ ਆ। ਸਾਡੀ ਟ੍ਰੈਫਿਕ ਮੈਨੇਜਮੈਂਟ ਟੀਮ ਵੀ ਆਉਂਦੀ ਆ ਬਾਲਾ ਅਫਸਰਾਂ ਦੇ ਹੁਕਮ ਨਾਲ, ਐਸਐਮ ਸਾਹਿਬ ਦੇ ਹੁਕਮ ਨਾਲ। ਉਹ ਵੀ ਉਹਨਾਂ ਨੂੰ ਸੇਧ ਦਿੰਦੇ ਆ ਵੀ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ, ਉਹ ਬਾਈਕ ਨਾ ਚਲਾਵੇ।
ਅਤੇ ਇਲਾਕੇ ਵਿੱਚ ਨਸ਼ੇੜੀਆਂ ਨੂੰ ਕੀ ਤੁਸੀਂ ਹਦਾਇਤ ਕਰਨਾ ਚਾਹੁੰਦੇ ਹੋ?
ਨਸ਼ੇੜੀ ਅਸੀਂ ਜੂਆ ਛੁਡਾ ਦਾਂਗੇ। ਨਸ਼ਾ ਦੇਖੋ ਜੀ, ਮੈਂ ਅੱਜ ਤੱਕ ਟੱਚ ਹੀ ਨਹੀਂ ਕੀਤੀ ਕੋਈ ਚੀਜ਼, ਨਾ ਮੈਂ ਕਰ ਦਿੰਦਾ, ਨਾ ਮੇਰਾ ਸਟਾਫ ਕਰਦਾ, ਤੁਸੀਂ ਦੇਖ ਹੀ ਲਿਆ।
ਠੀਕ ਹੈ ਜੀ। ਸਰ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅਪਰੇ ਦੇ ਵਾਸੀਆਂ ਨੂੰ, ਇਲਾਕੇ ਨੂੰ?
ਜੇ ਕਿਸੇ ਦੇ ਬਾਰੇ ਪਤਾ ਲੱਗਦਾ ਵੀ ਇਹ ਨਸ਼ਾ ਵੇਚਦਾ ਜਾਂ ਖਾਂਦਾ, ਜੋ ਵੀ ਹੈਲਪ ਦੀ ਜ਼ਰੂਰਤ ਆ, ਮੈਂ ਹਰੇਕ ਤਰ੍ਹਾਂ ਕਰੂੰਗਾ। ਜੇ ਕਿਸੇ ਜਮ੍ਹਾਂ ਕਰਾਉਣਾ ਪਿਆ ਡੀ ਐਡਿਕਸ਼ਨ ਸੈਂਟਰ 'ਚ, ਉਹ ਕਰਾਵਾਂਗੇ, ਠੀਕ ਹੈ ਜੀ। ਜੇ ਕਿਸੇ ਦਾ ਨਸ਼ੇ ਦੇ ਬਾਰੇ ਸ- ਸੂਚਨਾ ਮਿਲਦੀ ਆ ਵੀ ਇਹ ਨਸ਼ਾ ਵੇਚਦਾ, ਉਹਦਾ ਜਿਹੜਾ ਨਾਂ ਆ ਗੁਪਤ ਰੱਖਿਆ ਜਾਊਗਾ ਤੇ ਉਹਤੇ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਊਗੀ।